ਪਰੀ ਨਾਲ ਲਾ ਲੈ।
ਪਰੀ ਨਾਲ ਖਾ ਲੈ ਦੋਏ ਭੈਣਾਂ, ਤੁਸੀਂ ਦੋਏ ਭੈਣਾਂ ਇਹਨਾਂ ਨਾਲ ਰੌਲੀ ਨਾਲ ਨਾਲ ਨਾਲ
ਦੇ ਦੇ ਪਤਾ ਕਿਆ ਆਖੇ ਲੱਗ ਜਾਂਦੇ ਆ ਫਿਰ ਤੂੰ ਮੈਂ ਤੈਨੂੰ ਵੀਹ ਰੁਪਏ ਦਊਂਗੀ। ਵੀਹ ਦਾ ਕੀ ਖਾਏਗਾ ਤੇ ਪਕੌੜੇ ਖਾ ਕੇ ਕੀ ਕਰਨਾ?
ਫਿਰ ਭੂਆ ਨੂੰ ਵੀ ਨਹੀਂ ਮਿਲੀ।
ਮਾਮੀ ਵੀ ਨਹੀਂ ਦਿਖ ਰਹੀ।
ਤੁਹਾਡਾ ਗਵਾਂਢ ਦਾ ਵਧੀਆ ਹੈ ਨਾ ਰਣਜੀਤ, ਜੇ ਕਿਤੇ ਬਾਹਰ ਅੰਦਰ ਜਾਣਾ ਹੋਵੇ ਤਾਂ
ਕਿਵੇਂ?
ਹਮ, ਹੁਣ ਦਿਖ ਰਹੀ ਹੈ।
ਗਵਾਂਢ ਦਾ ਤੁਹਾਡਾ ਵਧੀਆ ਵਾ।
ਜਦ ਮੈਂ ਨੇ ਸਾਰਿਆਂ ਨੂੰ ਖਵਾ।
ਕਿਵੇਂ?
ਉਹ ਨਾ ਬਾਣੀਆਂ ਦਾ ਕੁੜੀ ਮੋਟਰਸਾਈਕਲ ਲੈ ਕੇ ਮਿੰਟ ਚ ਵਗ ਜਾਂਦੇ,
ਕੀ?
ਪਰ
ਚੱਲ ਮੰਮੀ ਚੱਲੀਏ।
ਮੈਂ ਤਾਂ ਹੁਣ ਗਈ ਨਹੀਂ ਕਦੇ, ਡਰ ਲੱਗਦਾ ਮੈਨੂੰ ਤਾਂ।
ਹੈ ਨਾ, ਜਵਾਬ ਤਾਂ ਨਹੀਂ ਦਿੰਦੀ ਹੈ।
ਨਾ।
ਹਾਂ,
ਮੈਂ ਕਰਦੀ ਆਪ ਕੋਲੀ
ਆ ਚਾਹ ਕੇ ਦੀ ਪਈ ਹੈ,
ਮੈਂ ਧਰੀ ਆ ਉਹ ਡੋਲਦੀ
ਬਿਨਾਂ ਬੁਲਾਏ ਤੋਂ ਨਾ ਆਇਆ ਤੀ,
ਮੈਂ ਪਾਨੀਆਂ।
ਰੱਖ।
ਬਿਨਾਂ ਬੁਲਾਏ ਤੋਂ ਆਉਂਦੀ
ਤੁਹਾਡੇ।
ਹਾਏ,
ਹਾਏ ਓਏ ਰੱਬਾ।
ਤੇਰਾ ਭਲਾ ਹੋ ਜੇ।
ਚਾਹ ਡੋਲਤੀ।
ਚਟਣੀ।
ਵੀਡੀਓ ਬਣ ਰਹੀ ਹੈ।
ਬਾਰੀ ਬਾਰੀ ਚੱਕ ਕੇ ਲੈ ਕੇ ਜਾਣੀ।
ਆਪਾਂ ਵੀ ਸੁੱਖੇ ਵਾਲੇ ਤੇ ਹੁਣ ਉਰੇ ਲੇਟੇ ਜਾਂਦੇ।
ਕਿਵੇਂ?
ਲਿਟਦੇ ਨਹੀਂ ਤੀ।
ਅਸੀਂ ਵੀ ਸੁੱਖੇ ਵਾਲੇ।
ਹਾਏ
ਕੀ ਆ ਕੀ ਹੋ ਗਿਆ ਓਏ?
ਮਮਤਾ ਜਮੀ ਨਿਆਣੀ ਹੈ, ਇਹਦਾ ਜਮੀ ਸਿਰ ਪਿਆ।
ਉਹ ਨਾਲ ਪਾ ਕੇ ਪੈਂਦੀ ਸੀ ਮੈਨੂੰ।
ਬੈਠੀ ਦੇਖ ਕਿੱਡੀ ਦੂਰ ਹੈਗੀ ਨਾ, ਆਪ ਤਾਂ ਨਾਲ ਬੈਠੀ ਵੀ ਕਿੱਡੀ ਦੂਰ ਆ, ਦੂਰ ਤਾਂ ਨਹੀਂ।
ਮੈਂ ਵੀ ਮੈਂ ਕਿਹਾ ਜਿਹਾ ਪਤਾ ਨਹੀਂ ਕੀ ਆ ਗਿਆ ਜਿਹੜੀ ਜਿਹੜੀਆਂ ਚੀਕਾਂ ਮਾਰ।
ਓਏ ਯਾਰ, ਗੱਲ ਤਾਂ ਸੁਣੋ, ਮੈਨੂੰ ਲੱਗਿਆ ਕਿਤੇ ਮੰਦਰ ਹੈ। ਮੈਨੂੰ ਤਾਂ ਬਹੁਤ ਅੱਗੇ ਆਏ ਤਾਂ ਪਤਾ ਲੱਗਿਆ ਵੀ
ਬਾਹਰ ਨਹੀਂ ਦੇ ਮਮਤਾ।
ਕੀ ਹੋ ਗਿਆ ਰਣਜੀਤ?
ਉਹ ਬਿੱਲੀ ਹੈ।
ਬਿੱਲੀ ਆ ਗਈ।
ਲੈ ਆਹ ਤਾਂ ਮੈਂ ਇਹਦੀ ਭੈੜੀ ਚੀਕ ਮਾਰਦਾ ਨਾ
ਆਇਆ ਰੱਬਾ।
ਉਹ ਬਿੱਲੀ ਤਾਂ ਬਹੁਤ ਨੇੜੇ ਆਈ ਤੋਂ ਪਤਾ ਲੱਗਿਆ ਵੀ ਬਿੱਲੀ ਹੈ।
ਫੇਰ ਨਹੀਂ
ਮੈਨੂੰ ਲੱਗਿਆ ਕਿਤੇ ਬਾਂਦਰ ਉਤਰਿਆ।
ਨਾ ਇਹਨੂੰ ਪਤਾ ਵੀ ਚੀਕਾਂ ਮਾਰਿਆ ਕਰ।
ਮਮਤਾ ਨੇ ਮਾਰੀ ਐ।
ਮੈਨੂੰ ਲੱਗਾ ਕਿ ਬਾਂਦਰ ਹੈ।
ਹੁਣ ਨਾ ਦੱਸੀ ਤੇਰੇ ਡੈਡੀ ਨੂੰ, ਚੰਗਾ ਦੱਸੇਂਗੀ? ਚੱਲ ਦੱਸਦੀ ਫਿਰ, ਤੇਰੇ ਹੀ ਪੈਣਗੇ ਜਾਬਿਆਂ ਤੇ।
ਨਾਲੇ ਮੈਂ ਵੀ ਦੱਸ ਕੇ ਜਾਊਂਗੀ ਜਿਵੇਂ ਮੈਂ ਮੈਂ ਸੀ।
ਮੈਂ ਤਾਂ ਬਚ ਜੂ ਜਦੋਂ ਮੈਂ ਕਹਤਾ ਵੀ ਮਮਤਾ ਦੇ ਉਹ ਕਰਦੀ ਸੀ, ਮੈਂ ਤਾਂ ਘੂਰੀ ਸੀ, ਪੈਣਗੇ ਤੇਰੇ। ਐ ਦੇਖ ਲਈ, ਸੋਚ ਸਮਝ ਕੇ ਦੱਸੀ ਚੰਗਾ।
ਫੁੱਫੜ ਮੰਨਾ ਦੇ ਪਵਾਨੀ।
ਫੁੱਫੜ ਤੋਂ ਤਾਂ ਪਵਾ ਦੀ, ਫੁੱਫੜ ਦੀ ਕੋਈ ਗੱਲ ਨਹੀਂ।
ਓਏ ਇਹ ਲਾਲਾ ਉਹ ਚਮੜੇ
ਨਹੀਂ ਹੋਣਾ।
ਉਹਦੇ ਵਿੱਚੋਂ ਜਦੋਂ ਲੌਂਗ ਕਰੂੰਗੀ ਤਾਂ ਕੁਆਲਿਟੀ ਘਟ ਜੂਗੀ। ਜਦੋਂ ਲੌਂਗ ਬਣਾਉਂਗੀ ਕੁਆਲਿਟੀ ਘਟ ਜੂਗੀ। ਆ ਇਹਨਾਂ ਦੀ ਹਾਂ ਇਹ ਬਣਾ ਦੇ।
ਜੋਤ ਲੈ ਵੀਹ ਰੁਪਏ।
ਸਾਰਿਆਂ ਦੀ ਨਹੀਂ ਆਉਂਦੀ ਮੇਰੇ ਤੋਂ ਆਏ ਸਿਰ।
ਜੋਤ ਹੈ, ਓ ਜੋਤ, ਵੀਹ ਰੁਪਏ।
ਐ ਕਿਰਾਏ ਤੇ ਚੱਲਦੀ ਸੀ ਮਾਮੇ ਵਾਲੇ ਜਵਾਕ।
ਆਇਆ
ਫਰੀ ਪੂਰੀ ਨਹੀਂ ਕੋਈ ਚੱਲਦੀ।
ਉਸੇ ਬੈਠ ਦੋ ਮਿੰਟ ਭਾਈ, ਵੀਹ ਰੁਪਏ ਦਊਂਗੀ। ਚਾਹ ਨਾ ਡੋਲ ਦੀ ਪੁੱਤ।
ਉਧਰ ਦੀ ਲੰਘ, ਉਧਰ ਦੀ ਲੰਘ, ਉਧਰ ਦੀ। ਉਹ ਆ ਗਿਆ ਤੇ ਡੈਡੀ ਪਤਾ ਨੀ ਕਿਹੜਾ ਆਇਆ।
ਆ ਗਿਆ ਚੱਪਲ ਹੁਣ ਹੀ ਚੱਕ ਕੇ
ਇੱਧਰ ਤੇ ਮੈਂ
ਪਰੀ ਮੇਰੇ ਫੋਨ ਦੀ ਪੁੱਤ।
ਪੈਸੇ ਦੇ ਦੇ ਤੂੰ ਮੈਨੂੰ ਕੱਢ ਕੇ।
ਹੈਂ?
ਮਨ ਤਾਂ ਵਧੀਆ ਤੇ ਟਾਕਾ ਟੱਕ ਮੰਗੂਗੀ ਫਿਰ ਬਰਾਬਰ।
ਫਿਰ ਅਸੀਂ ਦੋਨੇ ਖਾਵਾਂਗੇ, ਦੋ ਲਿਆਉਂਗਾ ਦਸ
ਨਾ ਫਿਰ ਮੈਂ ਵੀਹ ਨਹੀਂ ਲਾਉਂਦੀ, ਮੈਂ ਤਾਂ ਸੌ ਲਾਉਂਗੀ ਬਈ।
ਸੌ ਵਾਲਾ ਲਿਆਉਂਗਾ ਚੱਲ।
ਫੇਰ ਇਹ ਫਿਰ ਪਤਾ ਇਹ ਇਕੱਲੇ ਟਕਾ ਟਕ ਨਾਲ ਨਹੀਂ ਰਾਜੀ। ਫਿਰ ਇਹ ਮੰਗ ਕਹਿੰਦੀ ਮੈਨੂੰ ਕੈਪਸੂਲ ਦਿਓ, ਗੋਲੀ ਦਿਓ, ਵੀ ਫੈਂਟਾ ਦਿਓ ਮੰਗਾ ਕੇ।
ਹਾਂ ਦੀਦੀ।
ਫੈਂਟਾ ਹੋਰ
ਮੈਨੂੰ ਤਾਂ ਪਾਣੀ ਦੀ ਪਿਆਸ ਲੱਗ ਰਹੀ ਹੈ, ਨਾਲ ਫੈਂਟਾ ਮੰਗਾ ਕੇ।
ਹੋਰ ਪਾਣੀ ਨਹੀਂ ਪੀਂਦੀ ਫਿਰ ਮੈਂ ਫੈਂਟ।
ਇਹ ਤਾਂ ਮੈਨੂੰ ਤਿੰਨ ਸੌ ਦਾ ਖਰਚਾ ਛੇੜ ਦੂਗੀ।
ਸੌ ਰੁਪਏ ਦਾ ਤਾਂ ਭਾਈ ਮੇਰਾ ਉਹ ਖਾ ਲਵੇਂਗੀ।
ਨਾ ਜੀ, ਦੋਨੇ ਟਕਾ ਟਕ ਖਾਵਾਂਗੇ।
ਦੱਸੀ ਤਾਂ ਜਾਂਦੀ ਟੈਕ ਦਾ ਟੱਕ ਨਾਲ ਲੈ ਕੇ
ਫਿਰ ਉਹਨਾਂ ਨੂੰ ਰੀਝ ਨਹੀਂ ਲੱਗਣੀ, ਅਸੀਂ ਦੋਨੇ ਹੀ ਖਾ ਲਾਂਗੇ।
ਉਹ ਤਾਂ ਹੁਣ ਆਪਦੇ ਨਾਲ ਕੀ ਲੈ ਜੂਗੀ ਜੇ ਮੈਂ ਉਹਦੇ ਵਾਸਤੇ ਸੀਗੀ।
ਬਣੀ ਜਾ ਰਹੀ ਉੱਤੇ
ਪੈਸੇ ਤਾਂ ਕੱਢ ਕੇ ਦੇ ਦੇ ਉਸ ਤੋਂ।
ਬਸ ਉਹਦਾ ਡੈਡੀ ਤਾਂ ਹੀ ਉਹਨਾਂ ਨੂੰ ਛੱਡ ਕੇ ਆਣਾ।
ਹੈਂ। ਹਾਂ, ਉੱਥੇ ਤਾਂ ਬਣੀ ਹੋ ਜਾ ਰਹੀ ਹੈ। ਚੱਲੀ ਆਉਂਦੇ ਫਿਰ। ਹਾਂ, ਹੁਣ ਬਸ ਐਂ ਕਰਦੇ ਹਾਏ ਸਾਰੇ ਜਣੇ ਕਰ ਦੋ।
ਹਾਈ ਹਾਈ, ਬਾਏ ਬਾਏ, ਹਾਈ।
ਓਏ ਓਏ, ਬਸ ਉੱਥੇ ਨਾ ਜਾਓ।
ਨੇੜੇ ਨੀ ਜਾਣਾ ਫੋਨ ਦੇ, ਜੋ ਤਾਂ ਪਿੱਛੇ ਰੱਖ ਫੋਨ ਤੂੰ।
ਬਸ ਇੱਕ ਤਾਂ ਇੱਕ ਤਾਂ ਹਾਏ ਕਰ ਦੋ ਸਾਰੇ ਜਣੇ ਵੀ ਹਾਏ, ਤੇ ਦੂਜਾ ਵੀ ਫਿਰ ਐਂ ਦੱਸਦੇ ਆ ਵੀ ਅਸੀਂ ਕਿੱਥੇ ਆਏ ਆ। ਮੇਰੇ ਨਾਨਕੇ ਘਰੇ। ਇਹ ਮੇਰੇ ਨਾਨਕਾ ਘਰ, ਇਹ ਇਹ ਸਾਡਾ ਜੋਤ ਜੋਤ ਇਹ ਸਾਡਾ ਜੋਤ ਜਿਹਦਾ ਕੱਲ੍ਹ ਨੂੰ ਬਰਥਡੇ ਹੈ ਤੇ ਜਿਹਦੇ ਸਾਨੂੰ ਜ਼ਿਆਦਾ ਬੋਲਣ ਤੋਂ ਡਰ ਲੱਗਦਾ ਹੈਗਾ ਵੀ ਕਿਤੇ ਜੋਤ ਜ਼ਿਆਦਾ ਨਾ ਬੋਲ।
ਜਿਹੜਾ ਬਹੁਤ
ਚੱਲ ਬਈ, ਤੂੰ ਤਾਂ ਬੋਲ ਕੁਛ। ਇਹ ਚੱਲ ਥੋੜਾ ਜਿਹਾ ਅੱਗੇ ਹੁੰਦਾ ਉਹ।
ਇਹ ਬਈ ਮੇਰਾ ਇਹ ਮੇਰਾ ਭਾਈ ਆ, ਮੇਰਾ ਭਾਈ ਹੈਗਾ ਜੀ ਤੇ
ਲੋ ਹੋ ਗਿਆ।
ਅੱਗੇ ਇਹ ਤਾਂ ਜੱਬਲ ਨੇ, ਇਹਦਾ ਜੱਬਲ ਜ਼ਿਆਦਾ ਜੱਬਲੇ ਰਹੂ।
ਜੀ ਬਹੁਤ
ਸਰਾਣਾ ਕੱਢ ਦੇ ਜੋ ਤਾਂ ਕਰਦਾ ਕਰਦਾ ਹੱਥ ਨਾ ਲਾ ਦੀ ਤੂੰ।
ਬਹੁਤ ਜੀ ਤੇ ਫੋ
ਇਹ ਬਾਲੀ ਪਾਗਲ ਆ ਜੀ।
ਓਏ,
ਫੋਨ ਦੇਖਦਾ ਜੀ ਰਹਿੰਦੇ ਆ।
ਇਹ ਜੀ ਜਮੀ ਨਹੀਂ ਪੜਦੀ ਜੀ, ਦੇਖ ਲਓ, ਇਹਦੀ ਗੱਲ ਤੇ ਵੀ ਘਾਟਾ ਵੱਜ ਰਿਹਾ ਜੀ।
ਦੀਦੀ ਦੱਸਾਂ,
ਬਦਤਮੀਜ਼ੀ ਨਹੀਂ ਕਰਨੀ, ਬਦਤਮੀਜ਼ੀ ਨਹੀਂ ਕਰਨੀ।
ਵੀਡੀਓ ਬਣਾ ਰਹੀ ਹੈ।
ਸੋਹਣਾ ਸੋਹਣਾ ਬੋਲੋ, ਵੀਡੀਓ ਬਣ ਰਹੀ ਹੈ।
ਇਹ ਮੇਰਾ ਭਾਈ ਹੈ, ਇਹਦਾ
ਕੁੱਤੇ ਪਕਾਈ ਕਰਨਾ।
ਇਹਦਾ ਕੱਲ ਨੂੰ
ਹਾਂ, ਮੈਂ ਫਿਰ ਪਾਉਂਗੀ ਐਵੇਂ ਕੁੱਤੇ ਭਕਾਈ ਤੁਹਾਡੀ।
ਬਰਥਡੇ ਆ। ਇਹ ਥਰਡ ਕਲਾਸ ਪੜ੍ਹਦਾ ਡੀਏਵੀ ਸਕੂਲ ਚ, ਡਾਕਟਰ ਦੇਵਰਾਜ ਡੀਏਵੀ ਪਬਲਿਕ ਸਕੂਲ,
ਵਧੀਆ ਵਧੀਆ ਬੋਲੋ।
ਹਾਂ,
ਉਹ ਵੀ ਛੋਟੇ ਚ, ਨਾ ਕਿ ਵੱਡੇ ਚ।
ਛੁੱਟੀ ਮਰਵਾ ਲਈ ਮੰਮਾ।
ਤੇ ਇਹਦਾ ਕੱਲ ਨੂੰ ਬਰਥਡੇ ਆ। ਇਹ ਚਾਹੁੰਦਾ ਵੀ ਮੇਰੇ ਕੱਲ ਨੂੰ ਛੁੱਟੀ ਵਜੇ ਨਗਰ ਕੀਰਤਨ ਚ ਜਾਣਾ ਗਾ, ਕਿਉਂਕਿ ਇਹਨੇ ਫੇਰ ਦੇਖੇ ਇਸ ਲਈ ਇਹ ਇਹਨੇ ਮੈਂ ਮੂੰਹ ਬਣਾ ਰੱਖਿਆ ਜੀ ਹੈ।
ਓਏ, ਮਾਰਨਾ ਨਹੀਂ ਨਾ, ਮਾਰਨਾ। ਤੇ ਇਹ ਚਾਹੁੰਦਾ ਵੀ ਕੱਲ ਮੇਰਾ ਬਰਥਡੇ ਹੈ, ਮੈਨੂੰ ਇੱਕ ਰੁਪਈਆ ਮਿਲੇ ਮੱਥਾ ਟੇਕਣ ਨੂੰ ਗੁਰਦੁਆਰੇ, ਹਨਾ? ਜੋ ਤਾਂ ਮਿਲੂਗਾ ਹੈ, ਮਿਲੂਗਾ ਤੈਨੂੰ ਇੱਕ ਰੁਪਈਆ।
ਡਾਲਰ ਰੁਪਿਆ, ਕਰੋੜ ਰੁਪਿਆ।
ਅੱਜ ਦੇਖਾਂ। ਹਾਂ
ਅੱਜ ਮੇਰਾ ਬਰਥਡੇ ਆ ਜੀ, ਐ ਮੈਨੂੰ ਸਾਰੇ ਵਿਸ਼ ਕਰਿਓ।
ਹਾਂ, ਮੈਨੂੰ ਸਾਰੇ ਵਿਸ਼ ਕਰਿਓ ਤੇ ਮੈਨੂੰ ਬਸ ਤਰੀਕਾ ਦੱਸੋ ਵੀ ਮੈਂ ਛੁੱਟੀ ਮਾਰਨੀ ਹੈ, ਮੈਂ ਕਿਵੇਂ ਮਾਰਾਂ?
ਤੇ ਮੈਨੂੰ ਤਰੀਕਾ ਦੱਸੋ, ਮੈਂ ਛੁੱਟੀ ਮਾਰਨੀ ਆ, ਕਿਵੇਂ ਮਾਰਾਂ?
ਸਕੂਲ ਤੋਂ ਇਹਨੇ ਮਾਰਨੀ ਹੈਗੀ ਛੁੱਟੀ, ਇਹਨੇ ਛੁੱਟੀ ਕੋਈ ਮਾਰ ਨਹੀਂ ਦੇ ਰਿਹਾ ਤੇ ਉਹ ਸਾਰੇ ਜਣੇ ਤਰੀਕਾ ਦੱਸੋ ਵੀ ਕਿਸ ਕੀ ਆਨਾ ਬਹਾਨਾ ਇਹ ਘਰੇ ਲਾਵੇ ਲਾਵੇ ਵੀ ਇਹਦੀ ਛੁੱਟੀ ਹੋ ਜਾਵੇ। ਠੀਕ ਹੈ ਮੋਟੋ?
ਤੇ ਨਾਂ ਵੀ ਦੱਸ ਦੇ ਕਿਤੇ ਕੋਈ ਹੋਰ।
ਹਾਏ, ਕੀ ਕਰੀ ਜਾਂਦਾ ਇਹ?
ਹਾਂ, ਕਿਤੇ ਕਿਸੇ ਹੋਰ ਨੂੰ ਛੁੱਟੀ ਮਿਲ ਜੇ। ਨਾ ਮੈਂ ਦੱਸ ਦੇ, ਦੱਸ ਦੇ ਖੜੀ ਹੋ ਕੇ।
ਕੌਣ ਹੈ?
ਨਾਮ ਦੱਸ ਦੇ।
ਤੂੰ।
ਗੁਰਜੋਤ ਸਿੰਘ।
ਗੁਰਜੋਤ ਸਿੰਘ ਹੈ ਨਾ ਇਹਦਾ ਨਾਂ ਜੀ।
ਹਾਂ ਕਰ।
ਨੰਬਰ ਦੱਸ ਰਹੇ ਹਾਂ ਅਸੀਂ, ਨੰਬਰ ਨੰਬਰ ਤੇ ਕਾਲ ਕਰਕੇ ਦੱਸ ਦੇਣਾ ਜੀ। ਲਓ ਬੇਟਾ, ਆਸ਼ੀਰਵਾਦ, ਆਸ਼ੀਰਵਾਦ ਆ, ਲੈ ਲਓ ਆਸ਼ੀਰਵਾਦ, ਲੈ ਲਓ ਬੇਟਾ।
ਆ ਭਈ ਆ ਸਾਡੇ ਵੱਡਾ, ਇਹ ਸਾਡਾ ਵੱਡਾ ਬਜ਼ੁਰਗ ਸਾਨੂੰ ਆਸ਼ੀਰਵਾਦ ਦੇ ਰਿਹਾ।
ਸਭ ਕੋ ਲੱਖ ਲੱਖ ਵਧਾਈਆਂ, ਸਾਰਿਆਂ ਨੂੰ ਲੱਖ ਲੱਖ।
ਇਹ ਬੁਰ ਬਰੂ
ਕੱਲ੍ਹ ਨੂੰ ਡੀਏਵੀ ਸਕੂਲ ਚ ਚਿਲਡਰਨ
ਅਸੀਂ ਰੱਬ ਨੂੰ।
ਡੇ ਮਨਾਇਆ ਜਾਊਗਾ।
ਹਾਂ
ਅਸੀਂ ਵਾਤਾਵਰਨ ਦਾ ਹਰਾ ਹਰਾ ਪੌਦਾ ਲਾਵਾਂਗੇ। ਤੁਸੀਂ ਵੀ ਸਾਰੇ ਹੈ ਨਾ ਬੱਚੇ ਪੌਦਾ ਲਾਇਓ।
ਹਾਂ, ਕੱਲ ਨੂੰ ਹੈ ਕੀ ਹੈ?
ਜੇ ਕੋਈ ਭਾਵੇਂ ਡੀਏ ਵਿੱਚ ਪੜਦਾ ਹੋਵੇ ਨਾ, ਪਰ ਆਪਦੇ ਘਰੇ ਵੀ ਤੇ ਤੁਸੀਂ ਲਗਾ ਸਕਦੇ
ਮੈਂ ਕਿੰਨੀ ਪਿਆਰ ਨਾਲ ਬੋਲ ਕੇ ਦੱਸਿਆ। ਹੌਲੀ ਹੌਲੀ
ਆਏਂ ਤਾਂ
ਹੋ।
ਹੌਲੀ ਹੌਲੀ ਬੋਲ ਪੁੱਤ।
ਦੱਸ ਦੇ ਵੀ ਕੱਲ ਨੂੰ ਹੈ ਕੀ ਹੈ?
ਚਿਲਡਰਨ ਡੇ।
ਚਿਲਡਰਨ ਡੇ।
ਆ ਵਾਲਾ ਸੂਟ ਕਹਿੰਦੀ ਹੈ।
ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਾਰੇ
ਕੱਲ ਨੂੰ ਬਾਹਲਾ ਸੋਹਣਾ
ਕੱਲ
ਪਲੀਜ਼
ਲੱਗਦਾ।
ਮੇਰਾ।
ਚਿਲਡਰਨ ਚਿਲਡਰਨ ਡੇ ਤੁਸੀਂ ਸਾਰੇ ਮਨਾਇਓ, ਕਿਉਂਕਿ ਆਪਣੇ ਜਿੰਨਾ ਕੋਲ ਨਹੀਂ ਪਹੁੰਚਦੀ ਉਹ ਤਾਂ ਨਹੀਂ ਮਨਾ ਸਕਦੇ।
ਯਾਰ,
ਹੁਣ ਤੁਸੀਂ ਬਣਾਉਂਗੇ ਫਿਰ।
ਇਹ ਤਾਂ ਇਹਨੂੰ ਤਾਂ ਸੌ ਡਾਲਰ ਵਾਲੀ ਕੰਮ
ਅਸੋ ਮੈਂ ਹੁਣ ਐਵੇਂ ਕਹਿਣਾ ਚਾਹੁੰਦੀ ਆ ਵੀ ਮੈਂ ਦੱਸਾਂ, ਆ ਮੇਰੇ ਭੂਆ ਹੁਰੇ ਆਏ ਹੋਏ ਨੇ, ਆ ਮੇਰੇ ਭੂਆ ਗਈ ਹੈ, ਆ ਮੇਰੀ ਦੀਦੀ ਆ ਗਈ ਹੈ, ਆ ਮੇਰਾ
ਹੋ ਗਈ ਹੈ। ਇਹਨੂੰ ਤਾਂ ਸੌ ਡਾਲਰ ਵਾਲੀ ਚਾਦਰ ਹੁੰਦੀ ਹੈ। ਇਹ ਵਿੱਚ ਤਾਂ ਇਹਦੇ।
ਕਰੀ ਤੁਹਾਨੂੰ ਸੁਧਾਰਾਂ ਮੈਂ।
ਹਾਂ, ਸਹੀ ਗੱਲ ਹੈ।
ਲੈ ਕਰਤਾ।
ਬਾਹਰ ਨਿਕਲ ਕੇ ਦੇਖ, ਕਿਸੇ ਦੇ ਘਰੋਂ ਆਵਾਜ਼ ਆ ਰਹੀ ਹੈ? ਖੱਪ ਪਾ ਰੱਖਿਆ ਤੁਸੀਂ ਨੇ।
ਸਾਡੇ ਮੰਜਾ ਤੋਂ ਅਸੀਂ ਸੌਂ ਜਾਵਾਂਗੇ।
ਤੁਸੀਂ ਵੀਡੀਓ ਬਣਾ ਲਓ ਸੋਹਣੀ ਜੀ, ਸੌਂ ਜਿਓ ਫਿਰ। ਸੌਣ ਤੀ ਹੋ ਸਾਰੀ ਰਾਤ।
ਹਾਂ ਨਾ, ਸੌਂਦਿਆਂ ਨਹੀਂ ਬਣਾਵਾਂਗੇ, ਸੁੱਤੇ ਪਿਆਂ ਤੇ ਤਾਂ
ਅਸੀਂ ਸਟੇਡੀਅਮ 'ਚ ਟੌਫੀਆਂ ਲੈ ਜਾਂਗੇ।
ਮੈਂ ਤਾਂ ਕੁਛ ਵੀ ਨਹੀਂ ਦਿੰਦੀ ਇਹ ਜਿਹੇ ਨੂੰ ਤੈਨੂੰ।
ਹੋਰ ਇਹ ਇੰਨੀ ਸੋਹਣੀ ਬਣਾ ਗਈ।
ਪਰੇ ਵੀ ਨਹੀਂ ਹੁੰਦਾ।
ਫਿਰ ਵਿੱਚ ਤੈਨੂੰ ਬਰਥਡੇ ਬਾਏ ਦਿਖਾਵਾਂਗੇ ਅਸੀਂ ਵੀ ਭਾਈ ਆ ਸਾਡਾ ਬਰਥਡੇ ਬੁਆਏ ਹੈ। ਆ ਜਾ।
ਕੱਲ ਨੂੰ ਬਰਥਡੇ ਆ, ਹਾਂ।
ਪਕਾਈ ਐ ਨੂੰ ਕੁੱਤੇ ਪਕਾਈ ਮਾਰੇਗਾ, ਸਾਰੀ ਦੁਨੀਆ ਦੇਖੂਗੀ। ਆਪਾਂ ਕਿਸੇ ਦੀ ਵੀਡੀਓ ਦੇਖੀ, ਆਪਾਂ ਕਹਾਂਗੇ ਇਹ ਦੇਖੀ ਇਹਨਾਂ ਦੇ ਜਵਾਕ ਕਿੰਨੇ ਗੰਦੇ ਨੇ, ਕਿਵੇਂ ਵਿੱਚ ਭਕਾਈ ਮਾਰ ਰਹੇ ਨੇ ਕੁੱਤੇ। ਹੁਣ ਰੁੱਸ ਗਿਆ ਬਰਥਡੇ ਬੁਆਏ। ਹੁਣ ਲਾ ਲਓ ਤੁਸੀਂ ਵੀਡੀਓ।
ਸਹੀ ਗੱਲ ਹੈ।
ਚੱਲ ਇਹਦਾ ਮੰਜਾ ਡੇਗਦੇ ਪਏ।
ਵੀਡੀਓ ਤਾਂ ਚੱਲਣ ਦੇ, ਬੰਦ ਤਾਂ ਕਰੀ ਨਹੀਂ।
ਸਮਝਾ।
ਮੈਨੂੰ ਲੱਗਦਾ ਐਂਟਰੀ ਤੇ ਉਹਦੀ ਐਂਟਰੀ ਚੱਲਾਂਗੇ।
ਮੈਂ ਤਾਂ ਨਹੀਂ ਪਈ ਦਿਖਦੀ, ਮੈਂ ਤਾਂ ਨਹੀਂ ਪਈ ਦਿਖਦੀ।
ਬੋਲਿਓ ਨਾ, ਬੋਲਿਓ ਨਾ, ਚੁੱਪ ਰਹੋ, ਚੁੱਪ ਸਾਰੇ ਜਣੇ। ਸਹੀ ਗੱਲ ਹੈ, ਸਾਇਲੈਂਟ ਹੋ ਜਾ
ਇੱਥੇ ਜੀ
ਸਾਰੇ ਜਣੇ, ਚੁੱਪ। ਆਪਦੇ ਹੁੰਦੇ ਆ, ਆਪਦੇ ਹੁੰਦੇ ਆ, ਗੱਲਾਂ ਕਰਨ ਲੱਗ ਜਾਓ, ਹੋਰ ਕੋਈ ਗੱਲਾਂ ਛੇੜ ਲਓ।
ਇੱਥੇ ਬਿਠਾ ਦੇ। ਇੰਨਾ ਖੜਕਾ ਕਾਹਦਾ ਹੋ ਰਿਹਾ ਸੀ? ਗੇਟ ਬੰਦ ਕਰ ਲਾ।
ਹੋਰ ਆਪਦੀਆਂ ਆਪਦੀਆਂ ਕੋਈ ਨਾ ਕੋਈ ਹੋਈ ਗੱਲਾਂ ਕਰੀ ਜਾਓ, ਦੇਖਦੇ ਆਂਗੇ ਆ ਕੇ ਕੀ ਗੋਲ ਮਾਲ ਮੰਮਾ।
ਮੋਟਰਸਾਈਕਲ
ਜੋ
ਉਧਰ ਬਸ ਚੱਕ ਹੋਣਾ।
ਇੱਥੇ ਇੱਥੇ ਜਾ,
ਦੋ ਤੇ ਦੋ ਦੀਦੀ ਪੌਦੇ ਲੈ ਕੇ ਜਾਵਾਂਗੇ, ਠੀਕ ਆ? ਦੋਨੇ ਇੱਕ ਤੇ ਤੇ ਨਾਲੇ ਤਿੰਨ ਚਾਰ ਸ਼ੀਟਾਂ ਲੈ ਕੇ
ਮੂੰਹ ਚ ਹੱਥ ਨਾ ਮਾਰ।
ਚੁੱਪ ਤੇ ਕਰਨਾ
ਜਾਵਾਂਗੇ।
ਹੁਣ ਟਰੈਕਟਰ ਟੋਫੇ ਬਣਾਉਣੀ ਨੇ ਪਰਸੋਂ ਨੂੰ।
ਹੀ ਨਹੀਂ, ਗੱਲਾਂ ਗੱਲਾਂ ਕਰੀ ਜਾਓ, ਉਧਰ ਦੇਖ ਜਾਣਾ,
ਹਾਂ,
ਆ ਲੈ ਮੈਂ ਲੈ ਗਈ
ਇੱਧਰ ਦੀ ਇੱਧਰ ਦੀ ਆ ਕੇ ਫੜਾਓ।
ਨਾ
ਥੋੜੀਆਂ ਨਾ
ਕੀ ਲੈ ਕੇ ਆਏ ਹੋ?
ਆ ਚੱਲੀ ਦੇਖਾ ਖੜਾ।
ਟੌਫੀਆਂ।
ਕੀ ਲੈ ਕੇ ਆਏ?
ਜਿਹੜੀਆਂ ਮੈਨੂੰ ਮੰਗਾਈਆਂ ਜੋ ਬਣੀਆਂ ਨਹੀਂ ਲਿਆ।
ਇੱਧਰ ਦੀ, ਇੱਧਰ ਦੀ, ਇੱਧਰ ਦੀ, ਥੋੜਾ ਜਿਹਾ ਹੋਰ ਇੱਧਰ ਹੋ
ਮਾਮਾ ਤਾਂ ਦੇ ਦੇ, ਮਾਮਾ ਤਾਂ ਦੇ
ਮੈਂ ਨੂਨ ਵਾਲੀਆਂ ਮੰਗਾ ਦੇ।
ਹੁਣ।
ਮੇਰਾ ਬੂਟ ਆਇਆ ਹੀ ਨਹੀਂ।
ਲੈ ਬਰਥਡੇ
ਡੈਡੀ
ਮੈਂ ਮੂੰਹ
ਬਾਏ,
ਸਾਰੇ
ਲਿਆਉਣਾ ਬਣਿਆ।
ਲੈ।
ਤੇਰੇ ਤਾਂ ਪੈ ਗਏ।
ਕੀ ਹੋ ਗਿਆ?
ਸਰਪ੍ਰਾਈਜ਼।
ਮੈਂ ਨੂਨ ਵਾਲੀਆਂ ਮੰਗਾਈਆਂ ਸੀ
ਨੂੰ ਇਹ ਥੋੜੀ ਪੰਡੇ ਕਰ ਦੇਣੇ ਤਣ ਮਨ ਤੇ ਮਿੱਠੀ ਕੀ ਪੰਡੇ ਕਰ ਦੇਣੇ।
ਪਹਿਲਾਂ, ਮੈਂ ਨੂਨ ਵਾਲੀਆਂ
ਆਹ ਪਹਿਲਾਂ
ਇਹਨਾਂ
ਵੰਡੀਆਂ ਸੀ।
ਪੰਡੇ ਕਰੇ ਨੂੰ ਵਾਲੀਆਂ।
ਦੇ ਤਾਂ ਬਈਆਂ ਲੱਗ ਗਏ ਨੂਰ ਰਹਿੰਦੇ ਚਿਹਰੇ ਤੇ।
ਤੈਨੂੰ ਲਿਆ ਦਿਆਂਗੇ ਉਹ, ਤੂੰ ਚੁੱਪ ਕਰਕੇ ਫੜ ਲੈ।
ਲੈ ਹੈਲੋ ਲੰਗਰੂ,
ਉਹ ਯਾਰ ਤੁਹਾਨੂੰ ਪੈਣਾ ਨਹੀਂ ਯਾਰ, ਅੱਧੀ ਰਾਤ ਕਰਾਤੀ ਯਾਰ। ਮੇਰਾ ਜਿਸ ਵੀ ਢਿੱਡ ਨੂੰ ਫਰੇਮਾਂ ਜਾਇਆ ਪਿਆ ਯਾਰ।
ਡੈਡੀ, ਜਿਹੜੀ ਤੇ ਸਾਨੂੰ ਐਵੇਂ ਐਵੇਂ ਕਰਤਾ ਨਾ, ਉਹ ਦੱਸਾਂ।
ਮੈਂ ਅੱਧੀ ਰਾਤ ਕਰਾਤੀ ਸੀ।
ਇਹ ਤਾਂ ਇੰਨੀਆਂ ਘੈਂਟ ਹੁੰਦੀਆਂ ਨੇ ਟੌਫੀਆਂ।
ਮੈਂ ਤੇ ਮੱਝਾਂ ਮੁੱਝਾਂ ਡਾਇਆ ਤਾਂ ਮੈਂ ਤਾਂ ਆ ਕੇ ਪੈਣੀ ਸੀ।
ਮੇਰੇ ਭਾਈ ਦੀਆਂ ਟਾਫੀਆਂ,
ਆ ਕੀ ਫੜ ਕੇ ਮੱਥੇ ਕਿਹਨੇ ਕੀ ਮਰੇ ਤੇਰੇ? ਆਹ ਕਿਹੜੀ ਗਾਂ ਸੁਣਾ ਮਰੇ
ਮੇਰੇ ਭਾਈ ਦੀਆਂ ਟਾਫੀਆਂ ਦੇਖੋ।
ਸੁੱਜੀ ਨਹੀਂ ਹੋਈ ਪਈ ਆਹ ਇੰਨੀ ਚੀਜ਼ ਦੇਖ।
ਉਹਨੇ ਜਿਹੜੀਆਂ ਟਾਫੀਆਂ ਮੰਗਾਤੀਆਂ ਨੇ, ਪਰ ਅਗਲੇ ਦੇ ਪਸੰਦ ਖੁਦ।
ਹਾਂ, ਇਹ ਤਾਂ ਕਿੰਨੀ ਪੁਰਾਣੀ ਆ, ਅੱਜ ਦੇਖੀ ਆ।
ਸੁਣੀ ਵਾਲੇ
ਡੈਡ, ਮੈਂ ਤੁਹਾਨੂੰ ਕੱਲੀਆਂ ਨੂਨ ਵਾਲੀਆਂ ਨਹੀਂ ਕਿਹਾ ਸੀ, ਮਿੱਠੀਆਂ ਵੀ ਕਹੀਆਂ ਸੀ, ਕੱਚੇ ਅੰਬ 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 ਵਾਲੀਆਂ।
ਮੈਂ ਤਾਂ ਨਹੀਂ ਉਹਨਾਂ ਦੀ ਕੁੱਤੇ ਪਕਾਈ ਚ ਆਉਂਦੀ, ਮੈਂ ਨਹੀਂ ਆਉਂਦੀ ਕੁੱਤੇ ਪਕਾਈ ਚ।
ਪਤਾ ਡੈਡੀ ਭੈਣ ਉੱਥੇ ਹੀ ਬੈਠਾ ਸੇਠ ਨਾਲ, ਮੇਰੀ ਟਾਟੇ ਨਾਲ ਪਿੱਠ ਨਹੀਂ ਲੱਗਦੀ ਮੇਰੀ।
ਕੰਮ ਨਹੀਂ ਪਕਾਈ।
ਚਾਹੇ ਤੈਨੂੰ ਸਮਾਨ ਮਿਲ ਗਿਆ ਲੈ ਜਾ ਸਾਰਾ, ਸਾਡੇ ਬੱਚਾ ਕਿਸੇ ਨੇ ਟੌਫੀਆਂ ਵੀ ਨਹੀਂ ਵੰਡੀਆਂ ਸੀ।
ਮੈਂ ਟੌਫੀ ਨਹੀਂ ਵੰਡ ਕੇ ਲੈ।
ਨਾ ਨਾ, ਮੈਂ ਕਦੇ ਵੀ ਕੋਈ ਐ ਫੇਕ ਜੀ ਚੀਜ਼ ਨਹੀਂ ਦਿਖਾਉਣ ਦੀ ਕੋਸ਼ਿਸ਼ ਕਰੀ। ਅੱਜ ਮੇਰੇ ਹੈਗੇ ਆ, ਜੋ ਕਰਦੇ ਹੋ ਕਰਦੇ ਹੋ। ਮੇਰਾ ਕਈ ਵਾਰ ਖੁਦ ਦਾ ਵੀ ਮੂੰਹ ਨਹੀਂ ਧੋਤਾ ਹੁੰਦਾ, ਮੈਂ ਕੰਮ ਕਰ ਰਹੀ ਹੁੰਦੀ ਆ, ਉਹ ਕੰਮ ਦੀਆਂ ਹੀ ਕਲਿੱਪਾਂ ਚੱਲੀ ਜਾਂਦੀਆਂ
ਮੂੰਹ 'ਚ ਪੈਸੇ ਨਾ ਪਾ।
ਉਹ ਮੈਂ ਦੱਸਦਾ ਨਾ, ਤੂੰ ਚਾਹ ਚੂ ਲਿਆ ਪਾ ਕੇ ਗਲਾਸ ਤੋਂ ਅੱਗੇ।
ਪਤਾ ਹੈ, ਜੂੜੇ ਵਾਲੇ ਹੁੰਦੇ ਆ ਜਿਹੜੇ, ਫਿਰ ਉਹਨਾਂ ਨੂੰ ਅਗਲਾ ਕਹਿ ਦਿੰਦਾ ਵੀ ਹੁਣ ਤਾਂ ਇਹਨੇ ਅੰਮ੍ਰਿਤ ਛਕ ਰੱਖਿਆ, ਨੰਗੇ ਸਿਰ ਬੈਠਾ ਜੇ ਉਹ ਬਹੁਤ ਕੁਛ ਮੈਂ ਦੇਖਦੀ ਹੁੰਦੀ ਹਾਂ।
ਕਮੈਂਟ ਕਰਦੇ ਨੇ ਲੋਕ।
ਹੈ।
ਹੂੰ।
ਹੋਰ ਤੂੰ ਛੱਡ ਦੇ ਆਕੜ ਦੇਣਾ, ਜੇ ਆਕੜੇਗਾ
ਡੈਡੀ।
ਹੈਲੋ,
ਤੇਰੀ ਰਿਪੇਅਰ ਹੋਊਗੀ, ਤੇਰੀ ਬੇਇੱਜ਼ਤੀ ਹੋ ਜੂਗੀ।
ਨਾ ਤਾਂ ਇਹ ਇਹਨਾਂ ਦੀ ਵੀਡੀਓ ਵਾਲੀਆਂ ਨੇ ਜਿਹੜਾ ਜਲੂਸ।
ਸਾਨੂੰ ਕਦੇ ਕਿਸੇ ਨੇ ਟੌਫੀਆਂ ਵੀ ਨਹੀਂ ਦਵਾਈਆਂ, ਤੈਨੂੰ ਵਿਚਾਰਿਆਂ ਨੇ ਲਿਆ ਕੇ ਦਿੱਤੀਆਂ ਨੇ।
ਉੱਥੇ ਪੈ ਜਾਓ, ਕਾਸੇ ਦੀ ਲੋੜ ਨਹੀਂ, ਚੱਲ ਨਹੀਂ ਲੈ ਕੇ ਜਾਣੀਆਂ।
ਮੈਨੂੰ ਲੱਗਦਾ ਇਹਦਾ ਉਹਦਾ ਵੀ ਹੈਪੀ ਬਰਥਡੇ ਹੋ ਜੇ।
ਹਾਂ ਹਾਂ,
ਦਵਾਈ ਦੀ
ਉਹ ਤੂੰ ਮੈਨੂੰ ਦੱਸ ਤਾਂ ਦਿੰਦੀ।
ਤੁਹਾਨੂੰ ਪੁੱਛ ਕੇ ਤਾਂ ਭੇਜੀ ਹੈ।
ਤਾਂ ਪਰ ਕਿੱਥੋਂ ਮੈਂ ਪਰਚੀ ਫੜੀ ਨਹੀਂ, ਬਿਨਾਂ ਪਰਚੀ ਦੀ ਭੇਜੀ।
ਪਰਚੀ ਤਾਂ ਸੋਚ ਦਿੱਤੀ ਹੈ।
ਮੈਂ ਕੁਲਦੀਪ ਲਵੇ ਭੱਗ ਗਿਆ, ਉਹ ਕਹਿੰਦਾ ਕਹਿੰਦਾ ਮੈਨੂੰ ਤਾਂ ਕਹਿੰਦਾ ਮਾਮਾ ਕੋ ਸਮਝ।
ਬਈ ਸਾਨੂੰ ਸਕੂਲ ਛੱਡਿਆ, ਬਾਅਦ
ਇਹ ਤੇ ਤਾਂ ਇਹੀ ਪਏ।
ਮੈਨੂੰ ਐ ਦੱਸ, ਕੱਲ ਨੂੰ ਅਸੀਂ ਕਿੱਥੇ ਜਾਣਾ ਹੈ?
ਚੋਂ ਪਤਾ ਨੀ ਇੱਕ
ਜਾਣਾ ਹੈ ਕਿਤੇ?
ਕੋਈ ਗੁਰਦੁਆਰੇ ਚ ਵਗ ਗਏ ਉੱਥੇ, ਫਿਰ ਦੇਖੋਗੇ ਸਾਨੂੰ ਬਿਨਾਂ
ਮੇਰਾ ਨਾ ਆਈ ਨਾ ਇਹਨੂੰ ਚੀਜ਼ ਲੈ ਕੇ ਦੇਣ ਨੂੰ ਜੀ ਨਹੀਂ ਕਰਦਾ, ਤੂੰ ਚਮਲਾਈ ਜਾਂਦੀ ਇਹਨੂੰ।
ਇਹ ਬਹੁਤ ਚਿਰਾਂ ਦਾ ਦੰਦ ਪਾੜ ਰਿਹਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ
ਦਿੱਤਾ।
ਹਾਏ, ਫਿਰ ਮੰਮੀ ਡੈਡੀ जाते हैं।
ਫਿਰ ਇਹ ਰਿੰਗ ਬੋਲਣਾ ਹੀ।
ਤੂੰ
ਕੀ ਹੋ ਰਿਹਾ
ਉਹ
ਮੰਜਾ ਰੱਖ ਤਾਂ ਮੈਂ
ਹੁਣ?
ਮੰਮੀ ਤੇ ਡੈਡੀ, ਹੋਰ ਕੋਈ ਨਹੀਂ।
ਹੁਣ ਕਮੈਂਟ ਤੇ ਹਟਾ ਦੇਣਾ।
ਦਿੱਤਾ ਜੀ ਉਰੇ ਡਾਲੋ।
ਉਰੇ ਇਹ ਇਸੇ ਤੇ ਪੈਣਗੇ ਇਹ ਦੋਨੇ।
ਹਾਂ, ਇਹ ਪੈ ਜਾਣਗੇ।
ਚੁੱਪ ਕਰੇ ਕਰਾਵਾਂ ਓਏ।
ਮੈਂ ਸਕੂਲ ਦਾ ਬੈਗ ਦੂੰਗਾ, ਮੈਨੂੰ ਆਪਣੀਆਂ ਟੋਫੀਆਂ ਲਿਆ ਦਿਓ।
ਮੰਮੀ ਡੈਡੀ जाते हैं।
ਤੈਨੂੰ ਸੁਨੇਹਾ ਲਿਆਵਾਂਗੇ।
ਆਈ ਨਹੀਂ ਪਰ
ਬਸ ਇਹ ਲੈ ਕੇ ਨਹੀਂ ਜਾਣੀਆਂ, ਅੰਬਾਂ ਲੈ ਜਾਣੀਆਂ ਨੇ। ਬਸ ਇਹ ਪੈਕਟ ਰੱਖ ਕੇ ਘਰੇ।
ਜਗ੍ਹਾ ਛੱਡ ਦਿਓ ਲੰਘਣ।
ਫਿਰ ਟੱਪੇਂਗੀ ਕਿੱਥੇ ਨੂੰ?
ਡੈਡੀ ਜੀ,
ਮੈਂ ਇਹਨੂੰ ਨਾ ਬੁਲਾ ਯਾਰ, ਮੈਂ ਤੇਰਾ ਕੋਈ ਡੈਡੀ ਜਿਹੜਾ ਜਵਾਕ ਮੇਰੇ ਅੱਖ ਲੱਗਦਾ, ਮੈਂ ਕਿਸੇ ਦਾ ਕੁਝ ਨਹੀਂ ਲੱਗਦਾ।
ਮੈਂ ਉਰੇ ਆਵਾਂਗਾ। ਜਿਹੜਾ ਜਵਾਕ ਆਖੇ ਲੱਗਦਾ, ਮੈਂ ਉਹਦਾ ਕੁਛ ਨਹੀਂ ਲੱਗਦਾ।
ਹੋਰ ਪੈਸਾ ਤਾਂ ਮੈਨੂੰ ਉਹ ਖਵਾਉਣ ਵਾਸਤੇ ਲੈ ਗਏ ਉੱਥੇ ਚਨਾ ਸੂਪ ਵਾਸਤੇ, ਮੈਨੂੰ ਪਤਾ ਮੈਂ ਕਿਵੇਂ ਪੀ ਕੇ ਆਇਆ।
ਕਿਉਂ ਢਿੱਡ ਖਰਾਬ ਦਾ?
ਨਾ।
ਤੂੰ ਡਰ ਦਾ ਸਾਲਾ ਝੂਠੀ ਛੱਡਦਾ ਉੱਥੇ।
ਸਾਨੂੰ ਲਿਆ ਦਿੰਦੇ ਡੈਡੀ।
ਕਿਉਂ ਲਿਆ ਤੂੰ? ਆਖੇ ਲੱਗਦੇ। ਮੈਂ ਜਿਹੜਾ ਜਵਾਕ ਆਖੇ ਲੱਗੂ ਚੀਜ਼ ਉਸ ਨੂੰ ਲੈ ਕੇ ਦੂੰ।
ਮੈਨੂੰ।
ਜਿਹੜਾ ਆਖੇ ਲੱਗੂ ਤਾਂ ਆਖੇ ਲੱਗੀ ਨਹੀਂ ਤੈਨੂੰ ਮਿਲ ਜੂ। ਜੇ ਤੂੰ ਹੀ ਆਖੇ ਲੱਗਦੀ ਤੈਨੂੰ ਨਹੀਂ ਮਿਲਦਾ, ਉਹ ਆਖੇ ਲੱਗੂ ਨਹੀਂ ਮਿਲ ਜੂ।
ਮੈਂ ਕੀ ਕੀਤਾ? ਮੈਂ ਤਾਂ
ਟਾਈਮ ਤੋਂ ਆਦੋ ਮੈਂ ਕਹਤੀ ਮਾਰ ਕਰ ਦਬਾਏ ਸੀ ਇੱਕ
ਹਾਂ, ਸਾਰਾ ਬੈੱਡ ਤੇ ਘਸਾ ਲਿਆ ਹੀ ਇਹ ਦਬਾਤਾ ਮਾਰ ਕਰ ਚੱਕ ਕੇ।
ਇੱਕ ਉਹ ਮੰਗਿਆ ਤੂੰ ਉਹਦਾ ਕੀ ਨਾਮ ਹੈ? ਫੁੱਟਾ
ਪੂਰਾ ਨਹੀਂ ਸਕੇਲ ਹੈ।
ਸਕੇਲ ਹੈ ਦਬਾਇਆ। ਫੇਰ ਆ ਮੁੱਛਾਂ ਕਿੱਥੋਂ ਲਈਆਂ ਨੇ ਪੰਨਾਂ ਨਾਲ?
ਇਹਨੇ ਲਾਤੀਆਂ ਨੇ।
ਜੋਤ ਨੇ।
ਕਿਉਂ ਦੋਨੇ ਮੈਂ ਥੋੜੀ ਲਾਈਆਂ ਨੇ, ਜਿਹੜੀ ਆ ਸਾਫ ਜੀ ਆ ਉਹ ਤਾਂ ਇਸਨੇ ਲਾਈ ਆ, ਇਧਰਲੀ ਜਿਹੜੀ ਪਿੰਕੀ ਆ ਉਹ ਮੈਨੇ ਲਾਈ ਆ।
ਹੁਣ ਕੀ ਲਿਆਵਾਂ ਮੈਂ?
ਮੇਰੀ ਚੀਕਾਂ ਮਾਰਦੀ ਹੈ।
ਲੰਗਰ।
ਦੇਖਿਆ ਨੀ? ਇਹ ਆ ਜਾਂਦੀ ਆ ਭਾਈ ਪੈੜਾ, ਆ ਜਾਂਦੀ ਆ ਪੈੜਾ, ਆ ਜਾਂਦੀ ਆ ਪੈੜਾ, ਆ ਜਾਂਦੀ ਆ ਪੈੜਾ, ਆ ਜਾਂਦੀ ਆ ਪੈੜਾ। ਆ ਗਿਆ ਵੀ ਤੇ ਆ ਗਿਆ ਤੇ ਆ ਗਿਆ।
ਹੁਣ ਪੈਰ ਤੇ,
ਹੁਣ ਪਰੀ ਦੇ ਭਾਈ।
ਪੈਰ ਤੇ
ਤੋਰ ਕੰਡੇ ਚੂਹੇ ਲੰਡੇ।
ਚੂਹੇ ਲੰਡੇ।
ਭਾਈ ਇੱਕ ਸਾਡੀ ਪਰੀ ਹੁੰਦੀ ਤੀ, ਕੱਟੇ ਵੱਛੇ ਚਾਰਦੀ ਤੀ।
ਉਹ ਬਈ ਵਿੱਚੇ ਭੂਤਦੀ ਸੀ, ਸੋ ਕਿਸੇ ਨੇ ਦੇਖੀ ਹੋਵੇ ਤਾਂ ਦੱਸਿਓ।
ਉਹ ਭਾਈ ਬਹੁਤ ਬੀਜੂ ਹੁੰਦੀ ਸੀ।
ਕੱਟੇ ਵੱਛੇ ਚਾਰਦੀ ਤੀ, ਹੱਥ 'ਚ ਖੂੰਡੀ ਤੀ, ਸਿਰ ਤੇ ਭੁੰਗੀ ਤੀ। ਆਲੀਓ ਪਾਲੀਓ ਕਿਸੇ ਨੇ ਭਾਈ ਸਾਡੀ ਪਰੀ ਦੇਖੀ ਹੋਵੇ?
ਬੁਆ ਜੀ, ਬੁਆ ਜੀ।
ਦੇਖੀ ਬਈ ਸਾਡੀ ਪਰੀ ਦੇਖੀ ਕਿਤੇ?
ਨਹੀਂ ਦੇਖੀ ਨੀ।
ਐ ਆ ਜਾਂਦੀ ਆ ਭਾਈ ਪੈੜਾ ਸੀ ਪੈੜਾ ਸੀ ਪੈੜਾ ਸੀ ਪੈੜਾ ਪੈੜਾ ਸੀ ਭਾਈ।
ਆ ਸੀ ਪੈੜਾ ਜਾਂ।
ਤੇ ਆ ਗਈ ਭਾਈ ਪਰੀ, ਤੇ ਆ ਗਈ ਪਰੀ, ਤੇ ਆ ਗਈ ਪਰੀ, ਤੇ ਆ ਗਈ ਭਾਈ।